ਦੋ ਸੌ ਤੇਈ ਸੀ ਗ੍ਰੀਨਫੀਲਡ, ਇਹਨਾਂ ਦੇ ਘਰ ਬਲਾਸਟ ਹੋਇਆ, ਧਮਾਕਾ ਹੋਇਆ ਤੇ ਅਸੀਂ ਸਾਰੇ ਜਣੇ ਆਵਾਜ਼ ਸੁਣ ਕੇ ਇੱਥੇ ਪਹੁੰਚੇ ਹਾਂ। ਬਰ ਨਹੀਂ ਹੋਇਆ ਜੀ, ਧਮਾਕੇ ਦੀ ਸਮਝ ਨਹੀਂ ਲੱਗੀ ਜੀ।
ਧਮਾਕਾ ਕਿਸ ਤਰ੍ਹਾਂ ਦਾ ਲੱਗਾ ਜੀ?
ਫਾਇਰ ਬ੍ਰਿਗੇਡ ਵਾਲੇ ਵੀ ਆਏ ਨੇ, ਪੁਲਿਸ ਵਾਲੇ ਵੀ ਆਏ ਨੇ, ਸਦਰ ਤੋਂ ਵੀ ਆਏ ਨੇ, ਪਰ ਉਹਨਾਂ ਨੂੰ ਵੀ ਅਸੀਂ ਕਿਹਾ ਜੀ ਸਿਲੰਡਰ ਫਟਿਆ। ਘਰ ਵਾਲੇ ਅਹ, ਇਸ ਪੋਜੀਸ਼ਨ 'ਚ ਹੈ ਹੀ ਨਹੀਂ ਅਜੇ, ਕਿਉਂਕਿ ਉਹਨਾਂ ਨੂੰ ਇੰਨਾ ਕੁ ਅਹ, ਸਦਮੇ 'ਚ ਨੇ ਕਿ ਉਹ ਵਿਚਾਰਿਆਂ ਨੂੰ ਸਮਝ ਨਹੀਂ ਲੱਗਦੀ ਕਿ ਅਸੀਂ ਕਿਸੇ ਨੂੰ ਕਹਿਣਾ ਕੀ ਹੈ।
ਮਾਮਲਾ ਅੰਮ੍ਰਿਤਸਰ ਦੇ ਗ੍ਰੀਨਫੀਲਡ ਇਲਾਕੇ ਤੋਂ ਸਾਹਮਣੇ ਆਇਆ, ਜਿੱਥੇ ਇੱਕ ਮਕਾਨ ਦੇ ਵਿੱਚ ਅਚਾਨਕ ਜ਼ਬਰਦਸਤ ਧਮਾਕਾ ਹੋ ਗਿਆ। ਦੱਸ ਦਈਏ ਕਿ ਇਸ ਧਮਾਕੇ ਦੇ ਕਾਰਨ ਘਰ ਦੀਆਂ ਦੀਵਾਰਾਂ ਦੇ ਵਿੱਚ ਤਰੇੜਾਂ ਆਈਆਂ ਨੇ, ਤਾਂ ਉੱਥੇ ਹੀ ਘਰ ਦੇ ਸ਼ੀਸ਼ੇ ਤੇ ਕਾਰ ਦੇ ਸ਼ੀਸ਼ੇ ਵੀ ਇਸ ਧਮਾਕੇ ਦੇ ਨਾਲ ਟੁੱਟ ਗਏ ਨੇ। ਦੱਸ ਦਈਏ ਕਿ ਘਰ ਦੇ ਮੁਖੀ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਨੇ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਉੱਥੇ ਹੀ ਫਾਇਰ ਬ੍ਰਿਗੇਡ ਅਤੇ ਪੁਲਿਸ ਪ੍ਰਸ਼ਾਸਨ ਨੇ ਮੌਕੇ ਤੇ ਪਹੁੰਚ ਕੇ ਇਸ ਅੱਗ ਦੇ ਉੱਤੇ ਕਾਬੂ ਪਾਇਆ। ਜ਼ਿਕਰਯੋਗ ਹੈ ਕਿ ਹਾਲੇ ਤੱਕ ਧਮਾਕੇ ਦੇ ਕਾਰਨਾਂ ਦਾ ਕੁਝ ਪਤਾ ਨਹੀਂ ਲੱਗ ਸਕਿਆ, ਤਾਂ ਉੱਥੇ ਹੀ ਧਮਾਕੇ ਦੇ ਕਾਰਨ ਸਾਰਾ ਪਰਿਵਾਰ ਸਦਮੇ ਦੇ ਵਿੱਚ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਗੁਆਂਢ ਦੇ ਵਿੱਚ ਰਹਿੰਦੇ ਕਸ਼ਮੀਰ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਇਲਾਕੇ ਗ੍ਰੀਨਫੀਲਡ ਦੇ ਦੋ ਸੌ ਤੇਈ ਸੀ ਮਾਲਕ ਦਲਜੀਤ ਸਿੰਘ ਦੇ ਮਕਾਨ ਦੇ ਵਿੱਚ ਜ਼ਬਰਦਸਤ ਧਮਾਕਾ ਹੋ ਗਿਆ, ਜਿਸ ਦੇ ਨਾਲ ਦਲਜੀਤ ਸਿੰਘ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ, ਜਿਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਉੱਥੇ ਤੁਹਾਨੂੰ ਦੱਸ ਦਈਏ ਕਿ ਇਸ ਮੌਕੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਜ਼ਖਮੀ ਵਿਅਕਤੀ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿਸ ਦੀ ਹਾਲਤ ਹੁਣ ਠੀਕ ਦੱਸੀ ਜਾ ਰਹੀ ਹੈ। ਉੱਥੇ ਹੀ ਪੁਲਿਸ ਅਧਿਕਾਰੀਆਂ ਦੇ ਮੁਤਾਬਿਕ ਜਦੋਂ ਫਾਇਰ ਬ੍ਰਿਗੇਡ ਦੀ ਟੀਮ ਅੰਦਰ ਅੱਗ ਬੁਝਾਉਣ ਦੇ ਲਈ ਗਈ ਤਾਂ ਉਹਨਾਂ ਨੇ ਦੱਸਿਆ ਕਿ ਇਹ ਅੱਗ ਗੀਜ਼ਰ ਫਟਣ ਦੇ ਨਾਲ ਹੋਈ ਹੈ।
ਮੇਰੇ ਮੇਰਾ ਨਾਮ ਕਸ਼ਮੀਰ ਸਿੰਘ ਸੋਹਲ, ਗ੍ਰੀਨਫੀਲਡ ਵਾਸੀ ਹਾਂ ਮੈਂ। ਜਿਸ ਘਰ 'ਚ ਵਾਰਦਾਤ ਹੋਈ ਹੈ ਜਾਂ ਵਾਕਿਆ ਹੋਇਆ, ਦੋ ਸੌ ਤੇਈ ਸੀ ਗ੍ਰੀਨਫੀਲਡ, ਇਹਨਾਂ ਦੇ ਘਰ ਬਲਾਸਟ ਹੋਇਆ, ਧਮਾਕਾ ਹੋਇਆ ਤੇ ਅਸੀਂ ਸਾਰੇ ਜਣੇ ਆਵਾਜ਼ ਸੁਣ ਕੇ ਇੱਥੇ ਪਹੁੰਚੇ ਹਾਂ। ਸਾਡੇ ਪਹੁੰਚਣ ਤੱਕ ਸਰਦਾਰ ਦਲਜੀਤ ਸਿੰਘ ਉਹਨਾਂ ਨੂੰ ਹਸਪੀਟਲ ਲੈ ਕੇ ਜਾ ਚੁੱਕੇ ਸੀ।
ਕੀ ਕੀ ਹੋਇਆ ਸੀ ਇਹਨੂੰ ਕਿਉਂ ਹਸਪਤਾਲ ਰੋਡ ਤੇ?
ਬਰ ਨਹੀਂ ਹੋਇਆ ਜੀ, ਧਮਾਕੇ ਦੀ ਸਮਝ ਨਹੀਂ ਲੱਗੀ ਜੀ।
ਧਮਾਕਾ ਕਿਸ ਤਰ੍ਹਾਂ ਦਾ ਲੱਗਾ ਜੀ?
ਅੱਛਾ ਜੀ।
ਫਾਇਰ ਬ੍ਰਿਗੇਡ ਵਾਲੇ ਵੀ ਆਏ ਨੇ, ਪੁਲਿਸ ਵਾਲੇ ਵੀ ਆਏ ਨੇ, ਸਦਰ ਤੋਂ ਵੀ ਆਏ ਨੇ, ਪਰ ਉਹਨਾਂ ਨੂੰ ਵੀ ਅਸੀਂ ਕਿਹਾ ਜੀ ਸਿਲੰਡਰ ਫਟਿਆ। ਜਦੋਂ ਅੰਦਰ ਉਹ ਲੰਘੇ ਤੇ ਸਿਲੰਡਰ ਐਜ it is ਸਬੂਤਾ C, cylinder ਫਟਿਆ ਨਹੀਂ।
ਗੈਸ ਲੀਕ ਹੋ ਰਹੀ ਸੀ ਕੋਈ?
ਹਾਂਜੀ, ਕੋਈ ਗੈਸ ਸਮਝ ਨਹੀਂ ਲੱਗੀ ਕਿ ਇਹ ਹੋਇਆ ਕੀ ਹੈ ਜੀ।
ਕੋਈ ਗੈਸ ਲੀਕ ਵਗੈਰਾ ਹੋ ਰਹੀ ਸੀ?
ਕਿਉਂ ਘਰ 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 ਵਾਲੇ ਅਹ, ਇਸ ਪੋਜੀਸ਼ਨ 'ਚ ਹੈ ਹੀ ਨਹੀਂ ਅਜੇ, ਕਿਉਂਕਿ ਉਹਨਾਂ ਨੂੰ ਇੰਨਾ ਕੁ ਅਹ, ਸਦਮੇ 'ਚ ਨੇ ਕਿ ਉਹ ਵਿਚਾਰਿਆਂ ਨੂੰ ਸਮਝ ਨਹੀਂ ਲੱਗਦੀ ਕਿ ਅਸੀਂ ਕਿਸੇ ਨੂੰ ਕਹਿਣਾ ਕੀ ਹੈ।
ਕਿੰਨੇ ਜਾਣੇ ਰਹਿੰਦੇ ਸੀ ਘਰ ਜੀ? ਕਿੰਨੇ ਕਿੰਨੇ ਲੋਕ ਰਹਿੰਦੇ ਆ ਉਸ ਤਰ੍ਹਾਂ ਘਰ 'ਚ?
ਟੋਟਲ ਛੇ ਮੈਂਬਰ ਜੀ,
ਤੇ ਇੰਜਰਡ ਕਿੰਨੇ ਹੋਏ, ਜ਼ਖਮੀ ਕਿੰਨੇ ਹੋਏ?
ਇੱਕ ਮੈਂਬਰ ਜੀ।
ਅੰਕਲ, ਕਿੰਨਾ ਕੁ ਨੁਕਸਾਨ ਹੈ? ਦੀਵਾਰਾਂ ਵਗੈਰਾ ਕਿੰਨਾ ਪਾਟ ਟੁੱਟ ਸਾਰੇ ਕਿਸ ਤਰ੍ਹਾਂ ਜੀ?
ਦੇਖੋ, ਇਹ ਨੁਕਸਾਨ ਤੇ ਸਾਰੀ ਬਿਲਡਿੰਗ ਸਟਰਕਚਰ ਸਾਰਾ ਹਿੱਲ ਗਿਆ ਤੇ
ਜੀ।
ਬਿਲਡਿੰਗ ਦੀਆਂ ਦੀਵਾਰਾਂ ਸਾਰੀਆਂ ਡਿੱਗੀਆਂ, ਥੱਲੇ ਅੰਦਰ ਡਿੱਗਿਆ ਵੀ ਸਾਰਾ ਕੁਛ, ਘਰ ਦੇ ਕਰੋਕਰੀ, ਭਾਂਡੇ, ਸ਼ੀਸ਼ੇ, ਖਿੜਕੀਆਂ ਸਭ ਤਹਿਸ।
ਗੱਡੀ ਦਾ ਵੀ ਨੁਕਸਾਨ ਹੋਇਆ?
ਗੱਡੀ ਖੜੀ ਸੀ ਨਾਲ ਦੇ ਪਲਾਟ 'ਚ, ਉਹਨੇ ਪਲਾਟ।
ਇਲਾਕੇ 'ਚ ਕਿਸ ਕਿਸ ਤਰ੍ਹਾਂ ਦਾ ਮਾਹੌਲ ਹੈ ਦਹਿਸ਼ਤ ਦਾ ਜੀ?
ਦਹਿਸ਼ਤ ਦਾ ਮਾਹੌਲ ਤਾਂ ਦੇਖੋ ਜੀ, ਅਹ ਅਸੀਂ ਸਾਰੇ ਇੱਕ ਦੂਜੇ ਦੇ ਹਮਸਾਏ ਹਾਂ, ਪੜੋਸੀ ਹਾਂ। ਕਿਸੇ ਦੇ ਘਰ ਕਿਸੇ ਨੂੰ ਹਾਈ ਵੀ ਨਿਕਲਦੀ ਹੈ ਤੇ ਅਸੀਂ ਉਹਦੇ ਉਹਦੇ ਹਮਦਰਦੀ ਹਾਂ, ਤੇ ਦਹਿਸ਼ਤ ਤੇ ਦਹਿਸ਼ਤ ਹੀ ਹੈ।
ਠੀਕ, thank you.
ਸਾਨੂੰ ਸ਼ਾਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਕੋਠੀ ਨੰਬਰ ਦੋ ਸੌ ਤੇਈ ਸੀ ਬਲਜੀਤ ਸਿੰਘ ਦੀ ਹੈ, ਜੋ ਕਿ ਗ੍ਰੀਨਫੀਲਡ ਦੇ ਵਿੱਚ ਹੈ, ਉਹਦੇ ਵਿੱਚ ਕੋਈ ਅੱਗ ਲੱਗੀ ਹੈ। ਜੋ ਮੈਂ ਆਪਣੇ ਸਟਾਫ ਸਮੇਤ ਮੌਕੇ 'ਤੇ ਪੁੱਜਾ ਤੇ ਤਦੋਂ ਫਾਇਰ ਬ੍ਰਿਗੇਡ ਨੂੰ ਵੀ ਇਨਫੋਰਮੇਸ਼ਨ ਦਿੱਤੀ ਗਈ, ਉਹ ਵੀ ਫਾਇਰ ਬ੍ਰਿਗੇਡ ਦਾ ਸਟਾਫ ਹੀ ਜਿਹੜਾ ਮੌਕੇ 'ਤੇ ਪੁੱਜ ਗਿਆ ਸੀ। ਫਾਇਰ ਬ੍ਰਿਗੇਡ ਦੇ ਸਟਾਫ ਨੇ ਮੌਕੇ 'ਤੇ ਪੁੱਜ ਕੇ ਜਿਹੜੀ ਆ ਉਹ ਕਾਬੂ ਅੱਗ ਨੂੰ ਕਾਬੂ ਪਾ ਲਿਆ ਗਿਆ। ਜਦੋਂ ਉਹਨਾਂ ਵੱਲੋਂ ਅੰਦਰ ਜਾ ਕੇ ਮਤਲਬ ਕਿ ਸਾਰੀ ਅੱਗ 'ਤੇ ਕਾਬੂ ਪਾਇਆ ਜਾ ਰਿਹਾ ਸੀ, ਤਾਂ ਅੰਦਰ ਜਾ ਕੇ ਉਹਨਾਂ ਵੱਲੋਂ ਇਹ ਪਤਾ ਕੀ ਪਤਾ ਕੀਤਾ ਗਿਆ, ਜੋ ਉਹਨਾਂ ਪਾਇਆ ਕਿ ਇਸ ਸੰਬੰਧੀ ਜਿਹੜਾ ਗੈਸ ਗੀਜ਼ਰ ਨਾਲ ਅੱਗ ਲੱਗੀ ਹੈ, ਅੱਗ ਬਲਾਸਟ ਹੋਇਆ ਹੈ। ਸੋ ਇਹਦੇ ਵਿੱਚ ਕੋਈ ਕੈਜੂਅਲਟੀ ਨਹੀਂ ਹੋਈ, ਲੇਕਿਨ ਘਰ ਦੇ ਮਾਲਕ ਬਲਜੀਤ ਸਿੰਘ ਨੂੰ ਥੋੜ੍ਹੀ ਜਿਹੀ ਜਿਹੜੀ ਆ ਪਤਾ ਲੱਗਾ ਉਸਦੇ ਆਸ-ਪਾਸ ਦੇ ਮੈਂਬਰਾਂ ਤੋਂ ਵੀ ਥੋੜ੍ਹੀ ਜਿਹੀ ਅੱਗ ਨੂੰ ਜਿਹੜੀ ਪਕੜ ਜਿਹੜੀ ਮੂੰਹ ਨੂੰ ਆਈ, ਲੇਕਿਨ ਕੋਈ ਕੈਜੂਅਲਟੀ ਨਹੀਂ, ਠੀਕ ਠਾਕ ਹੈ, ਉਹ ਹਸਪੀਟਲ ਲੈ ਗਏ, ਠੀਕ ਹੈ ਉਹ।
ਤੇ ਬਿਲਡਿੰਗ ਦਾ ਕਾਫੀ ਨੁਕਸਾਨ ਹੋਇਆ, ਬਿਲਡਿੰਗ ਕਾਫੀ ਜਿਹੜਾ
ਵੀ ਉਸ ਉਸ ਚੀਜ਼ ਦੇ ਨਾਲ ਉਹਦੇ ਬਿਲਡਿੰਗ ਚਾਰ ਇੰਚੀ ਦੀ ਦੀਵਾਰ ਸੀ ਸੱਜੇ ਪਾਸੇ, ਉਹ ਥੋੜ੍ਹੀ ਜਿਹੀ ਮਤਲਬ ਕਿ ਟੇਢੀ ਹੋਈ ਹੋਈ ਆ। ਬਾਕੀ ਉਹ ਘਰ ਪਰਿਵਾਰਕ ਮੈਂਬਰਾਂ ਨੂੰ ਫਾਇਰ ਬ੍ਰਿਗੇਡ ਵੱਲੋਂ ਔਰ ਮੇਰੇ ਵੱਲੋਂ ਜਿਹੜਾ ਵਾ ਕਿਸੇ ਦੂਸਰੀ ਜਗ੍ਹਾ ਸ਼ਿਫਟ ਕੀਤਾ ਗਿਆ ਵਾ। ਬਾਕੀ ਦੀ ਦੇਰ ਰਾਤ ਹੋਣ ਕਰਕੇ ਜਿਹੜੀ ਆ ਉਹ ਪਰ ਔਰ ਫਾਇਰ ਬ੍ਰਿਗੇਡ ਦੇ ਆਦੇਸ਼ਾਂ ਦੇ ਮੁਤਾਬਕ ਘਰ ਅੰਦਰ ਵੜਨ ਤੋਂ ਵੜਨ ਤੋਂ ਮਨਾ ਕੀਤਾ ਗਿਆ ਵਾ। ਸਵੇਰੇ ਜਿਹੜੀ ਆ ਐਫ ਐਸ ਆਪਣੀ ਟੀਮ ਜਿਹੜੀ ਜਾ ਕੇ ਤੇ ਉੱਥੇ ਜਿਹੜੀ ਪ੍ਰੋਪਰ ਵੈਰੀਫਾਈ ਕਰਾਈ ਜਾਏਗਾ।
ਸਰ, ਕੋਠੀ ਪੂਰੀ ਖਸਤਾ ਹੋ ਚੁੱਕੀ ਹੋਈ ਹੈ, ਆਸ-ਪਾਸ ਦੇ ਲੋਕ ਵੀ ਸਹਿਮੇ ਹੋਏ ਆ ਬਾਕੀਆਂ।
ਨਹੀਂ, ਕੋਠੀ ਖਸਤਾ ਨਹੀਂ ਜੀ, ਕੋਠੀ ਆਪਣੇ ਪਿੱਲਰਾਂ 'ਤੇ ਖੜੀ ਹੋਈ ਹੈ, ਕੋਈ ਗੱਲ ਨਹੀਂ। ਸਿਰਫ ਇੱਕ ਦੀਵਾਰ ਜਿਹੜੀ ਸਾਈਡ 'ਤੇ ਚਾਰ ਇੰਚੀ ਦੀ, ਜੋ ਪਹਿਲਾਂ ਹੀ ਮਤਲਬ ਕਿ ਥੋੜ੍ਹੀ ਜਿਹੀ ਉਹੋ ਜਿਹੀ ਸੀ, ਉਹ ਤੋਂ ਪੀ ਓ ਪੀ ਵਗੈਰਾ ਖੜੀ, ਉਹ ਦੀਵਾਰ ਵੀ ਥੋੜ੍ਹੀ ਜਿਹੀ ਟੇਢੀ ਹੋਈ ਹੋਈ ਆ। ਇਹਦੇ ਬਾਰੇ ਇਸੇ ਕਰਕੇ ਅਸੀਂ ਸਾਰੇ ਘਰ ਪਰਿਵਾਰਕ ਮੈਂਬਰਾਂ ਨੂੰ ਜਿਹੜਾ ਘਰੋਂ ਬਾਹਰ ਕੱਢਿਆ ਜੀ।
ਸਰ, ਜਿਹੜਾ ਧਮਾਕਾ ਗੈਸ ਗੀਜ਼ਰ ਦਾ ਹੀ ਸੀ ਜਾਂ ਕਿਸੇ ਹੋਰ ਚੀਜ਼ ਦੇ ਸ਼ੱਕ ਹੈ?
ਵੇਖੋ, ਆਸ-ਪਾਸ ਤੋਂ ਪਤਾ ਕਰਨ 'ਤੇ ਔਰ ਫਾਇਰ ਬ੍ਰਿਗੇਡ ਵੱਲੋਂ ਪਤਾ ਕਰਨ 'ਤੇ, ਕਿਉਂਕਿ ਅਸੀਂ ਤਾਂ ਅੰਦਰ ਨਹੀਂ ਗਏ ਜਦੋਂ ਕੈਜੂਅਲਟੀ ਹੋ ਆਪਣੇ ਇਹ ਚੀਜ਼ ਜਿਹੜੀ ਆ ਅੱਗ ਜਿਹੜੀ ਚੱਲ ਚੱਲ ਰਹੀ ਸੀ, ਲੇਕਿਨ ਫਾਇਰ ਬ੍ਰਿਗੇਡ ਨੇ ਜਦੋਂ ਪਤਾ ਕੀਤਾ ਤਾਂ ਉਹ ਗੈਸ ਗੀਜ਼ਰ ਤੋਂ ਹੀ ਪਤਾ ਲੱਗਿਆ ਜੀ। ਫਿਰ ਵੈਲ ਫਿਰ ਸਾਡੇ ਵੱਲੋਂ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਆ ਔਰ ਉਹ ਸਵੇਰੇ ਜਿਹੜੀ ਆ ਟੀਮ ਬੁਲਾ ਕੇ ਅਸੀਂ ਆਪਣੀ ਫੋਰੈਂਸਿਕ ਟੀਮ ਬੁਲਾ ਕੇ ਜਿਹੜੀ ਉਹ ਵੈਰੀਫਾਈ ਕਰਾਵਾਂਗੇ।
ਸਰ, ਕੋਈ ਸੀਸੀਟੀਵੀ ਸਾਹਮਣੇ ਆਈ ਹੈ ਹੁਣ ਤੱਕ?
ਹਾਂਜੀ,
ਸੀਸੀਟੀਵੀ ਦੇਖੀ ਗਈ ਕਿ ਕੋਈ ਹੁਣ ਤੱਕ ਆਸ-ਪਾਸ ਤੋਂ ਸੀਸੀਟੀਵੀ ਦੇਖੀ ਗਈ ਹੈ?
ਨਹੀਂ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ।
ਸਰ, ਤੁਹਾਡੇ ਅਨੁਸਾਰ ਹਜੇ ਇਹ ਧਮਾਕਾ ਸ਼ੱਕ ਦੇ ਘੇਰੇ 'ਚ ਹੀ ਹੈ ਜਾਂ ਕਲੀਅਰ ਹੈ ਕਿ ਗੈਸ ਗੀਜ਼ਰ ਹੀ ਹੈ?
ਨਹੀਂ, ਮੇਰੇ ਮੁਤਾਬਕ ਤਾਂ ਮੈਂ ਸ਼ੱਕ ਦੇ ਘੇਰੇ, ਲੇਕਿਨ ਸਵੇਰੇ ਫੋਰੈਂਸਿਕ ਟੀਮ ਜਿਹੜੀ ਬੁਲਾ ਕੇ ਉਹਨਾਂ ਨੂੰ ਅੰਦਰ ਫਾਇਰ ਬ੍ਰਿਗੇਡ ਦਾ ਆਫੀਸਰ ਵੀ ਨਾਲ ਲਵਾਂਗੇ ਔਰ ਫੋਰੈਂਸਿਕ ਟੀਮ ਦੇ ਮੈਂਬਰ ਵੀ ਨਾਲ ਲਵਾਂਗੇ, ਉਹਨਾਂ ਨੂੰ ਜਾ ਕੇ ਪ੍ਰੋਪਰ ਵੈਰੀਫਾਈ ਕਰਵਾ ਕੇ ਫਿਰ ਦੱਸਾਂਗੇ।
ਸਰ, ਕਾਰ ਦਾ ਨੁਕਸਾਨ ਹੋਇਆ, ਕਾਰ ਦੇ?
ਉਹ ਜਦੋਂ ਆਸ-ਪਾਸ ਲੱਗੀ ਥੋੜ੍ਹੀ ਜਿਹੀ ਆਪਣੇ ਬਲਾਸਟ ਹੋਣ ਦੇ ਨਾਲ ਉਹ ਕਾਰ ਦਾ ਸ਼ੀਸ਼ਾ ਵੀ ਜਿਹੜਾ ਉਹ ਬਲਾਸਟ ਹੋਇਆ, ਉਹ ਗੱਲ ਨਹੀਂ।
ਠੀਕ ਹੈ।
Thank you.
Amritsar ਤੋਂ ਰਾਜੇਸ਼ ਕੁਮਾਰ ਸੰਧੂ ਦੀ ਰਿਪੋਰਟ, on air.